ਅਜਨਾਲਾ ਹਲਕੇ ਦੇ ਤਕਰੀਬਨ ਸੌ ਤੋਂ ਵੱਧ ਪਿੰਡਾਂ ਵਿੱਚ ਦੋ ਸੌ ਟਰਾਲੀਆਂ ਅਚਾਰ ਦੀਆਂ, ਪਸ਼ੂਆਂ ਦੇ ਅਚਾਰ ਦੀ ਅਸੀਂ ਰਵਾਨਾ ਕੀਤੀਆਂ। ਹਰ ਪਿੰਡ ਤੋਂ ਟਰਾਲੀਆਂ ਆਈਆਂ, ਉਹ ਇੱਥੋਂ ਅਚਾਰ ਲੈ ਕੇ ਆਪਣੇ ਪਿੰਡ ਦੇ ਪਸ਼ੂਆਂ ਵਾਸਤੇ ਲੈ ਕੇ ਜਾ ਰਹੀਆਂ। ਤੇ ਮੈਂ ਜੋਤ ਸਿੰਘ ਸਮਰਾ ਜੀ, ਜਿਹੜੇ ਸਾਡੇ ਇੰਚਾਰਜ, ਇਹਨਾਂ ਨੂੰ ਆ ਵੀ ਕਿਹਾ ਕਿ ਜਲਦੀ ਹੀ ਸਾਨੂੰ ਲਿਸਟ ਬਣਾ ਕੇ ਦੱਸਣ ਕਿੰਨੇ ਕਣਕ ਦੇ ਬੀਜ ਦੀ ਲੋੜ ਹੈ, ਉਹ ਵੀ ਲਿਸਟਾਂ ਆ ਜਾਣ, ਉਹ ਵੀ ਅਸੀਂ ਜਲਦੀ ਜਲਦੀ ਭੇਜਾਂਗੇ। ਤੇ ਨਾਲੇ ਜਿਹੜੇ ਗਰੀਬ ਪਰਿਵਾਰ ਹੈ, ਜਿਹੜੇ ਵਿਚਾਰੇ ਦਿਹਾੜੀ ਜਾਂਦੇ ਸੀ, ਹੜ੍ਹ ਕਰਕੇ ਉਹਨਾਂ ਦੀ ਉਹ ਦਿਹਾੜੀ ਮਰ ਗਈ, ਅਸੀਂ ਸ਼੍ਰੋਮਣੀ ਅਕਾਲੀ ਦਲ ਉਹਨਾਂ ਨੂੰ ਪੰਜਾਹ ਹਜ਼ਾਰ ਪਰਿਵਾਰਾਂ ਨੂੰ ਕਣਕ ਵੀ ਦੇਊਗਾ। ਉਹ ਵੀ ਲਿਸਟਾਂ ਅਸੀਂ ਤਿਆਰ ਕਰਾ ਰਹੇ ਹਾਂ। ਅਗਲੇ ਦਿਨਾਂ 'ਚ ਮੈਂ ਪੂਰੇ ਉਸ ਇਲਾਕਿਆਂ 'ਚ ਰਹੂੰਗਾ ਤੇ ਸਾਡੀ ਸਮੁੱਚੀ ਪਾਰਟੀ ਦੀ ਟੀਮ, ਸਾਰੇ ਯੂਥ ਵਿੰਗ, ਸਾਰਿਆਂ ਦੀ ਡਿਊਟੀ ਲੱਗੀ ਹੈ ਕਿ ਜਿਹੜਾ ਜਿਹੜਾ ਸਮਾਨ ਹੈ ਘਰ ਘਰ, ਪਿੰਡ ਪਿੰਡ ਜਾ ਕੇ ਰਾਹਤ ਪਹੁੰਚਾਉਣ, ਕਿਉਂਕਿ ਪਿੰਡ ਪਿੰਡ ਜਾਣਗੇ, ਘਰ ਘਰ ਜਾਣਗੇ ਤੇ ਰਾਹਤ ਅਸਲੀ ਜਗ੍ਹਾ ਤੇ ਪਹੁੰਚ ਜੂਗੀ।
ਬਾਲ ਸਾਹਿਬ
ਤੇ ਅਸੀਂ ਅਗਲੇ ਦੋ ਦਿਨਾਂ ਦੇ ਅੰਦਰ ਤਕਰੀਬਨ ਇੱਕ ਸੌ ਬਾਰਾਂ ਮੈਡੀਕਲ ਕੈਂਪ ਦੀਆਂ ਟੀਮਾਂ ਤਿਆਰ ਕਰ ਲਈਆਂ ਤੇ ਉਹ ਟੀਮਾਂ ਵੀ ਅਸੀਂ ਵੱਖ-ਵੱਖ ਇਲਾਕਿਆਂ ਵਿੱਚ ਅਸੀਂ ਆ ਭੇਜਾਂਗੇ। ਤੇ ਜਿਵੇਂ ਇਹਨਾਂ ਨੂੰ ਜਿੰਨੀਆਂ ਟੀਮਾਂ ਦੀ ਲੋੜ ਹੈ, ਦੋ ਤਿੰਨਾਂ ਦਿਨਾਂ 'ਚ ਉਹ ਮੈਡੀਕਲ ਟੀਮਾਂ ਵੀ, ਜਿੱਥੇ ਇਲਾਜ ਵੀ ਮੁਫਤ ਹੋਊਗਾ, ਡਾਕਟਰ ਵੀ ਆਉਣਗੇ ਤੇ ਨਾਲੇ ਪਸ਼ੂ ਡਾਕਟਰਾਂ ਦੀ ਵੀ ਟੀਮਾਂ ਅਸੀਂ ਬਣਾ ਲਈਆਂ ਕਿ ਜਾਨਵਰ ਜਿੱਥੇ ਬਿਮਾਰ ਹੈ ਉੱਥੇ ਜਾ ਕੇ ਉਹ ਜਾਨਵਰਾਂ ਦਾ ਵੀ ਇਲਾਜ ਕਰ ਸਕਣ।
ਬਾਲ ਸਾਹਿਬ, ਕੱਲ ਵਿਧਾਨ ਸਭਾ ਸੈਸ਼ਨ ਸੀ, ਨਾ ਕੋਈ ਸੀਰੀਅਸ ਡਿਸਕਸ਼ਨ ਹੋਈ, ਨਾ ਕੋਈ ਅਨਾਉਂਸਮੈਂਟ, ਲੋਕਾਂ ਦੇ ਪੈਸੇ ਤੇ ਟਾਈਮ ਦੀ ਵੇਸਟੇਜ ਹੋਈ ਹੈ ਜੀ।
ਭਗਵੰਤ ਮਾਨ ਆਪਣੀ ਨਲਾਇਕੀ ਲੁਕਾਉਣ ਵਾਸਤੇ ਆਹ ਡਰਾਮਾ ਕਰਦਾ ਹੈ। ਸੈਸ਼ਨ ਦੀ ਕੀ ਲੋੜ ਹੈ? ਨਾ ਫੈਸਲਾ ਕੀਤਾ, ਕੱਲੇ ਮਖੌਲ ਕਰਕੇ ਪੂਰਾ ਦਿਨ ਬਰਬਾਦ ਕਰਤਾ ਤੇ ਘੱਟ ਤੋਂ ਘੱਟ ਵੀਹ ਪੱਚੀ ਕਰੋੜ ਦਾ ਨੁਕਸਾਨ ਕਰਾਤਾ। ਦੇਖੋ, ਆਪਾਂ ਫਸ ਗਏ ਆ। ਆਹ ਝਾੜੂ ਵਾਲਿਆਂ ਨੇ ਠੱਗੀ ਮਾਰ ਕੇ ਆਪਣੀ ਸਰਕਾਰ ਬਣਾ ਲਈ ਹੈ। ਆਹ ਡੇਢ ਸਾਲ ਔਖੇ ਸੌਖੇ ਟਪਾ ਲਈਏ, ਪਰ ਆ ਜਿੰਨਾ ਤੱਕ ਰਹਿਣਗੇ ਇੱਕ ਇੱਕ ਦਿਨ ਖਤਰਾ ਪੰਜਾਬ ਵਾਸਤੇ ਆ ਝਾੜੂਆਂ ਦਾ।
ਬਾਲ ਸਾਹਿਬ, ਖਤਰੇ ਹੁਣ ਚਾਈਨਾ ਵਾਇਰਸ, ਹਲਦੀ ਵਾਇਰਸ ਵੀ ਆ ਗਿਆ, ਉਹਦੇ ਵਾਸਤੇ ਇਮੀਡੀਏਟਲੀ ਸਪਰੇਅ ਦੀ ਲੋੜ ਹੈ ਜੀ।
ਮੈਂ ਉਹੀ ਕਿਹਾ ਸੀ, ਜਿਹੜਾ ਅਸੀਂ ਅਸੀਂ ਮਸ਼ੀਨਾਂ ਭੇਜੀਆਂ, ਉਹ ਜਿਹੜੀ ਫੋਗਿੰਗ ਵਾਲੀਆਂ, ਅਸੀਂ ਹਰ ਯੂਥ ਅਕਾਲੀ ਦਲ ਦੇ ਵਰਕਰ ਨੂੰ ਕਿਹਾ ਇੱਕ ਮਹੀਨਾ ਪੂਰੇ ਜਿਹੜੇ ਪਿੰਡਾਂ 'ਚ ਹੜ੍ਹ ਆਏ ਆ, ਇੱਕ ਮਹੀਨਾ ਪੂਰਾ ਹਰ ਰੋਜ਼ ਉਹ ਸਪਰੇਅ ਕਰਿਆ ਕਰਨਗੇ ਘਰ ਘਰ ਜਾ ਕੇ।
ਇਹਨੇ ਲਿਮਟ ਰੱਖੀ ਹੈ ਜੀ ਪੰਜ ਏਕੜ ਤੱਕ ਦੀ ਮੁਆਵਜ਼ੇ ਲਈ।
ਗਰਦੌਰੀਆਂ ਨੂੰ ਲੈ ਕੇ ਕਿੱਦਾਂ ਦੇਖ ਰਹੇ ਹੋ ਕਿ ਵੀਹ ਹਜ਼ਾਰ ਰੁਪਏ?
ਮੈਨੂੰ ਬੜੀ ਦੁੱਖ ਨਾਲ ਕਹਿਣਾ ਚਾਹੁੰਦਾ, ਫਿਰ ਤੋਂ ਇਸ ਝਾੜੂ ਵਾਲੀ ਸਰਕਾਰ ਨੇ ਠੱਗੀ ਮਾਰੀ, ਬਿਆਨ ਦਿੱਤਾ ਵੀਹ ਹਜ਼ਾਰ ਰੁਪਏ ਕਿੱਲਾ, ਪਰ ਥੱਲੇ ਸ਼ਰਤਾਂ ਲਾਤੀਆਂ। ਸ਼ਰਤ ਕੀ ਲਾਈ? ਜੇ ਵੀਹ ਪਰਸੈਂਟ ਤੱਕ ਪੱਚੀ ਪਰਸੈਂਟ ਨੁਕਸਾਨ ਹੋਊਗਾ ਫਿਰ ਦੋ ਹਜ਼ਾਰ ਰੁਪਇਆ, ਜੇ ਪੰਜਾਹ ਪਰਸੈਂਟ ਹੋਊਗਾ ਫਿਰ ਪੰਜ ਹਜ਼ਾਰ ਰੁਪਇਆ। ਵੀਹ ਸੌ ਤੱਕ ਤਾਂ ਪਹੁੰਚਾਈ ਨਹੀਂ ਕਿਸੇ ਨੂੰ। ਤੇ ਵੱਡੀ ਗੱਲ ਇਹਨਾਂ ਨੇ ਤਹਿਸੀਲਦਾਰਾਂ ਨੂੰ ਕਹਿਤਾ ਹੈ, ਪਟਵਾਰੀਆਂ ਨੂੰ, ਕਿ ਕਿਸੇ ਨੇ ਸੌ ਪਰਸੈਂਟ ਲਿਖਣਾ ਨਹੀਂ, ਤੇ ਜਿਹੜੇ ਦੂਜੇ ਵੀ ਜਿਹੜੀ ਇਹਨਾਂ ਨੇ ਮੁਆਵਜ਼ੇ ਦੀ ਗੱਲ ਕੀਤੀ ਹੈ, ਪਿਛਲੀ ਵਾਰ ਵੀ ਕੀਤਾ ਸੀ, ਪਿਛਲੇ ਦੋ ਸਾਲ ਪਹਿਲੇ ਵੀ ਕੀਤਾ ਸੀ, ਉਦੋਂ ਵੀ ਇਹਨਾਂ ਨੇ ਦਵਾਨੀ ਨਹੀਂ ਦਿੱਤੀ। ਜਿਹੜਾ ਵੱਡਾ ਨੁਕਸਾਨ ਹੈ, ਕਈ ਵਿਚਾਰੇ ਜ਼ਮੀਨਾਂ ਕੱਚੀਆਂ ਆ ਬਾਰਡਰ ਦੇ ਲੋਕਾਂ ਦੀਆਂ, ਵੱਡੇ ਬਾਦਲ ਸਾਹਿਬ ਉਹਨਾਂ ਨੂੰ ਵੀ ਮੁਆਵਜ਼ਾ ਦਿੰਦੇ ਸੀ, ਪਰ ਇਹਨਾਂ ਨੇ ਪਿਛਲੀ ਵਾਰ ਵੀ ਨਹੀਂ ਦਿੱਤਾ ਤੇ ਹੁਣ ਵੀ ਨਹੀਂ ਦੇਣੀ। ਸੋ ਜਿਹੜੇ ਠੇਕੇ ਤੇ ਲੈਂਦੇ ਆ ਜ਼ਮੀਨ, ਉਹਨਾਂ ਨੂੰ ਮੁਆਵਜ਼ਾ ਚਾਹੀਦਾ ਹੈ, ਪਰ ਉਹ ਪਿਛਲੀ ਵਾਰ ਵੀ ਇਹਨਾਂ ਨੇ ਨਹੀਂ ਦਿੱਤਾ, ਹੁਣ ਵੀ ਨਹੀਂ ਦੇਣਾ।
ਡੀਜ਼ਲ ਦੇ ਨਾਲ ਨਾਲ ਹੁਣ ਫਰਟੀਲਾਈਜ਼ਰ ਦੀ ਤੇ ਡੀਏਪੀ ਡੀਏਪੀ ਖਾਦ ਦੀ ਵੀ ਲੋੜ
ਜਿਸਕਾ ਖੇਤ ਉਸਕੀ ਰੇਤ, ਉਹਨੂੰ ਕਿੱਦਾਂ ਦੇਖ ਰਹੇ ਹੋ? ਕਿਉਂਕਿ ਕਾਫੀ ਕਿਸਾਨ
ਮੈਂ
ਹੈ ਜੀ।
ਮੁਸ਼ਕਲਾਂ ਚ ਆ ਰਹੇ ਨੇ।
ਮੈਂ ਹੋਰ ਦੇਖੋ, ਹੋਰ ਠੱਗੀ ਇਹਨਾਂ ਦੀ, ਹੋਰ ਠੱਗੀ। ਇਹਨਾਂ ਨੇ ਕਿਹਾ ਸੀ ਕਿ ਜਿਹਦਾ ਪਿੰਡ ਉਹਦਾ ਖੇਤ, ਉਹਦਾ ਰੇਤ। ਪੁਲਿਸ ਵਾਲੇ ਉੱਥੇ ਵੀ ਪਹੁੰਚ ਗਏ। ਹੁਣ ਇਹਨਾਂ ਦਾ ਕੀ ਇਹ ਮੈਂ ਹੁਣ ਜਾਣ ਕੇ ਹੁਣ ਆਪ ਮਾਈਨਿੰਗ ਕਰਾਉਣਗੇ। ਆ ਸ਼ੁਰੂ ਆ
ਕਰਤੀ ਆ ਜੀ, ਸ਼ੁਰੂ ਕਰ ਕਰਤੀ ਆ।
ਇੱਥੇ ਇਲੀਗਲ ਮਾਈਨਿੰਗ ਸ਼ੁਰੂ ਹੋ
ਇੱਕ ਆ ਆ ਬੇਸ ਆਪਣੀ ਗਲਤੀ ਕੀ ਹੋ ਗਈ, ਜਿੰਨੇ ਪੰਜਾਬ ਦੇ ਲੁਟੇਰੇ ਸੀ ਝਾੜੂ 'ਚ ਵੜ ਗਏ ਸੀ ਤੇ ਅੱਜ ਲੁੱਟਣ ਤੇ ਲੱਗੇ ਆ। ਦੇਖੋ, ਮੈਂ ਇਹਨਾਂ ਨੂੰ ਕਹਿਣਾ ਚਾਹਣਾ ਕਿ ਜੇ ਇਹਨਾਂ ਦੀ ਲੁੱਟ ਨਾ ਰੁਕੀ ਤੇ ਐਜਾ ਤੂਫਾਨ ਪੰਜਾਬ ਖੜਾ ਹੋਊਗਾ ਜਿਹੜਾ ਉਸ ਤੂਫਾਨ ਦਾ ਸਾਹਮਣਾ ਆ ਸਰਕਾਰ ਨਹੀਂ ਕਰ ਸਕੂਗੀ।
ਬਾਦਲ ਸਾਹਿਬ, ਡੀਜ਼ਲ ਦੇ ਨਾਲ ਨਾਲ ਹੁਣ ਡੀਏਪੀ ਖਾਦ ਤੇ ਫਰਟੀਲਾਈਜ਼ਰ ਦੀ ਵੀ ਲੋੜ
ਪਾਣੀ ਪ੍ਰਬੰਧਾਂ ਦੀ ਜਾਂਚ ਹੋਣੀ ਚਾਹੀਦੀ ਹੈ।
ਮੈਂ ਪੰਜਾਬ ਨੂੰ ਮੁੱਖ ਮੰਤਰੀ ਨੂੰ ਕਹਿਣਾ ਚਾਹਣਾ, ਤੁਸੀਂ ਅਨਾਉਂਸ ਕੀਤਾ ਕਿ ਕਿਸਾਨਾਂ ਨੂੰ ਅਸੀਂ ਬੀਜ ਦੇਵਾਂਗੇ, ਇਕੱਲੇ ਬੀਜ ਨਹੀਂ, ਤੁਹਾਨੂੰ ਡੀਏਪੀ ਵੀ ਦੇਣੀ ਚਾਹੀਦੀ ਹੈ, ਤੁਹਾਨੂੰ ਡੀਜ਼ਲ ਵੀ ਦੇਣਾ ਚਾਹੀਦਾ ਹੈ।
ਹੈ ਜੀ।
ਸਾਰੇ ਕਿਸਾਨ ਤੇ ਗਰੀਬਾਂ ਨੂੰ ਉਹਨਾਂ ਦੇ ਮਕਾਨ ਵੀ ਬਣਾ ਕੇ ਦੇਣੇ ਚਾਹੀਦੇ ਹੈ ਤੇ ਉਹਨਾਂ ਨੂੰ ਖਾਣ ਵਾਸਤੇ ਵੀ ਦੇਣਾ ਚਾਹੀਦਾ ਹੈ। ਆ ਸਾਰੇ ਕੰਮ ਵੱਡੇ ਬਾਦਲ ਸਾਹਿਬ ਕਰਦੇ ਸੀ ਜੇ ਕੋਈ ਆਫਤ ਆ ਜਾਂਦੀ।
ਪਾਣੀ ਕੱਢਣ ਦੇ ਪ੍ਰਬੰਧਾਂ ਦੀ ਜਾਂਚ ਹੋਣੀ ਚਾਹੀਦੀ ਹੈ। ਬਾਦਲ ਸਾਹਿਬ, ਪਾਣੀ ਕੱਢਣ।